ਵਾਸੀ ਸਾਰਿਆਂ ਨੂੰ ਜੀ ਆਇਆਂ। ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਮੈਂ ਸਮਝਦਾ ਵੀ ਬਹੁਤ ਸ਼ਲਾਘਾਯੋਗ ਹੈ, ਚਾਹੇ ਦੇਰ ਨਾਲ ਚੱਕਿਆ ਗਿਆ ਕਦਮ ਆ, ਪਰ ਬਹੁਤ ਸ਼ਲਾਘਾਯੋਗ ਕਦਮ ਹੈ। ਇਹਦਾ ਨਿਸ਼ਚਿਤ ਰੂਪ ਦੇ ਵਿੱਚ ਅਸਰ ਪਊਗਾ। ਇਹ ਜੇ ਆਪਾਂ ਸਾਲ ਕੁ ਪਹਿਲਾਂ ਸ਼ੁਰੂ ਕਰ ਦਿੰਦੇ, ਵਧੀਆ ਗੱਲ ਸੀ, ਪਰ ਇੱਕ ਮੋਟੀ ਜਿਹੀ ਗੱਲ ਆ, ਇੱਕ ਡਿਮਾਂਡ ਐਂਡ ਸਪਲਾਈ ਆ, ਜਿਹੜੀ ਡਿਮਾਂਡ ਤੇ ਸਪਲਾਈ, ਉਹ ਹੈਗਾ ਨਸ਼ਿਆਂ ਦਾ ਮੇਨ ਕਾਰਨ। ਜੇ ਆਪਾਂ ਜਿਹੜੀ ਡਿਮਾਂਡ ਆ ਉਹਨੂੰ ਕਨਵਰਟ ਕਰ ਦਾਂਗੇ, ਨਸ਼ੇ ਆਪਣੇ ਆਪ ਬੰਦ ਹੋ ਜਾਣਗੇ। ਨਸ਼ਾ ਅਜਿਹੀ ਚੀਜ਼ ਆ, ਜਿਹੜਾ ਬੰਦਾ ਖਾਂਦਾ ਉਹਨੇ ਨਸ਼ਾ ਖਾਣਾ ਹੀ ਖਾਣਾ, ਚਾਹੇ ਆਪਾਂ ਨੂੰ ਕਿੰਨੀਆਂ ਪਾਬੰਦੀਆਂ ਲਾ ਦਈਏ। ਅਸੀਂ ਨਸ਼ੇ ਦੀ ਡਾਇਰੈਕਸ਼ਨ ਬਦਲ ਦਈਏ। ਜਿਹੜੇ ਸਾਡੇ ਰਵਾਇਤੀ ਨਸ਼ੇ ਨੇ, ਜਿਵੇਂ ਆਮ ਅਫੀਮ ਭੁੱਕੀ ਚੱਲਦੀ ਸੀ ਪਿੰਡਾਂ 'ਚ, ਸਰਕਾਰ ਇਹਦੇ ਕੋਟੇ ਵਗੈਰਾ ਲਾਵੇ। ਜਿੰਨਾ ਚਿਰ ਇਹ ਨਹੀਂ ਲੱਗਦੇ ਤੇ ਇਹ ਟੀਕੇ ਦਾ ਜਿਹੜਾ ਨਸ਼ਾ ਜਾਂ ਹੈਰੋਇਨ ਦਾ ਨਸ਼ਾ, ਚਿੱਟੇ ਦਾ ਨਸ਼ਾ, ਇਹਨੂੰ ਕੰਟਰੋਲ ਕਰਨਾ ਬਹੁਤ ਔਖਾ। ਮੰਤਰੀ ਸਾਹਿਬ ਦੇ ਭਾਈ ਸਾਹਿਬ ਬੈਠੇ ਨੇ, ਅਸੀਂ ਇਹਨਾਂ ਦੇ ਰਾਹੀਂ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਸਰਕਾਰ ਕੋਲ ਵੀ ਇਹ ਨਸ਼ੇ ਤਾਂ ਹੀ ਬੰਦ ਹੋਣਗੇ ਜੇ ਇਹਨਾਂ ਦਾ ਆਪਾਂ ਬਦਲ ਲੱਭੀਏ। ਜਿਵੇਂ ਲੋਹੇ ਨੂੰ ਲੋਹਾ ਕਰਦਾ, ਪੱਥਰ ਨੂੰ ਪੱਥਰ ਕਰਦਾ, ਤੇ ਸੱਪ ਦੇ ਜ਼ਹਿਰ ਨੂੰ ਵੀ ਜੇ ਕਿਸੇ ਨੂੰ ਚੜ੍ਹੀ ਹੋਵੇ, ਉਹ ਸੱਪ ਦੀ ਜ਼ਹਿਰ ਦਾ ਹੀ ਟੀਕਾ ਹੁੰਦਾ ਜਿਹੜਾ ਉਹ ਜ਼ਹਿਰ ਨੂੰ ਖਤਮ ਕਰਦਾ। ਸੋ ਇਹ ਉਪਰਾਲਾ ਵਧੀਆ, ਪਰ ਜਿਹੜੇ ਲੋਕ ਨਸ਼ੇ ਦੀ ਲਪੇਟ 'ਚ ਆਏ ਨੇ, ਉਹ ਇੱਕ ਬਿਮਾਰ ਲੋਕ ਨੇ। ਬਿਮਾਰਾਂ ਨੂੰ ਆਪਾਂ ਇੱਦਾਂ ਨਹੀਂ ਛੱਡ ਸਕਦੇ, ਚਾਹੇ ਉਹਨਾਂ ਦੇ ਕਾਰਡ ਬਣਨ, ਲਾਇਸੈਂਸ ਬਣਨ, ਉਹਨਾਂ ਨੂੰ ਰਵਾਇਤੀ ਨਸ਼ਿਆਂ ਕੰਨੀ ਲਾ ਕੇ ਫਿਰ ਹੌਲੀ ਹੌਲੀ ਆਪਾਂ ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰ ਸਕਦੇ ਹਾਂ। ਸੋ ਬਹੁਤ ਉਪਰਾਲਾ ਵਧੀਆ ਜੋ ਕਰ ਰਹੇ ਨੇ ਸਰਕਾਰ, ਬਹੁਤ ਵਧੀਆ। ਬਸ ਜਿਹੜੇ ਡਰੱਗ ਸਮਗਲਰ ਨੇ, ਉਹਨਾਂ ਤੇ ਵੀ ਐਕਸ਼ਨ ਹੋਏ ਨੇ, ਉਹ ਵੀ ਬੜੀ ਸ਼ਲਾਘਾਯੋਗ ਗੱਲ ਆ, ਪਰ ਜਿਹੜੀ ਹਕੀਕਤ ਆ ਸਾਨੂੰ ਉਹ ਵੀ ਸਮਝਣੀ ਚਾਹੀਦੀ ਆ। ਤੇ ਹੁਣ ਇਸ ਤੋਂ ਬਾਅਦ ਆਪਣੇ ਸਰਬਜੀਤ ਸਿੰਘ ਜੀ, ਜਿਹੜੇ ਤੁਹਾਡੇ ਨਾਲ ਹੁਣ ਵਿਚਾਰ ਸਾਂਝੇ ਕਰਨਗੇ, ਸਰਦਾਰ ਸਰਬਜੀਤ ਸਿੰਘ ਜੀ।
ਪਿੰਡ ਰਜੂਲ ਤੇ ਸਿੱਧੂਪੁਰ ਦੋਨੋਂ ਪਿੰਡਾਂ ਦੇ ਸਰਪੰਚ ਸਾਹਿਬ, ਸਮੂਹ ਗ੍ਰਾਮ ਪੰਚਾਇਤ, ਪਿੰਡ ਦੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗ, ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡਿਆਂ ਜੀ ਦੇ ਭਰਾ ਜ਼ੋਰਾਵਰ ਸਿੰਘ ਜੀ ਚੇਅਰਮੈਨ ਸਾਹਿਬ ਤੇ ਉਹਨਾਂ ਦੇ ਨਾਲ ਸਾਡੀ ਆਮ ਆਦਮੀ ਪਾਰਟੀ ਸਾਰੀ ਲੀਡਰਸ਼ਿਪ।
ਫਤਿਹ ਅਰਜ਼ ਕਰਦਾ, ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ, ਇਹ ਸ਼ਬਦ ਸਾਨੂੰ ਪਿਛਲੇ ਕੁਝ ਇੱਕ ਦੋ ਕੁ ਮਹੀਨਿਆਂ ਤੋਂ ਸੁਣਨ ਦੇ ਵਿੱਚ ਆਇਆ। ਇਹੋ ਜਿਹਾ ਸ਼ਬਦ ਕਦੀ ਵੀ ਪੰਜਾਬ ਦੀ ਧਰਤੀ ਤੇ ਪਹਿਲਾਂ ਨਹੀਂ ਉਚਾਰਿਆ ਗਿਆ, ਨਾ ਹੀ ਵਰਤਿਆ ਗਿਆ, ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਸੁਪਨਾ ਦੇਖਿਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਜਿਵੇਂ ਕਿ ਪਹਿਲਾਂ ਪੰਜਾਬ ਹੁੰਦਾ ਸੀ ਨਸ਼ਾ ਮੁਕਤ। ਪੰਜਾਂ ਦਰਿਆਵਾਂ ਦੀ ਪਵਿੱਤਰ ਧਰਤੀ ਦੇ ਉੱਤੇ ਇੱਕ, ਪੰਜਾਂ ਪਾਣੀਆਂ ਦੀ ਧਰਤੀ ਦੇ ਉੱਤੇ ਇੱਕ ਨਵਾਂ ਦਰਿਆ, ਨਸ਼ਿਆਂ ਦਾ ਦਰਿਆ ਵਗਿਆ, ਜਿਹਨੂੰ ਠੱਲ ਪਾਉਣ ਲਈ, ਰੋਕਣ ਦੇ ਲਈ ਇਹ ਸ਼ਬਦ ਉਚਾਰਨ ਕੀਤਾ ਗਿਆ, ਯੁੱਧ ਨਸ਼ਿਆਂ ਵਿਰੁੱਧ। ਆਪ ਸਭ ਨੂੰ ਪਤਾ ਹੀ ਹੈ, ਜਾਣੂ ਸਾਰੇ। ਸੋ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੇਕਰ ਛੇੜ ਵੀ ਦਿੰਦੇ, ਜਦ ਤੱਕ ਜਨਤਾ ਦੇ ਵਿੱਚ ਜਾਗਰੂਕਤਾ ਨਹੀਂ ਆਉਂਦੀ, ਪੂਰੇ ਪੰਜਾਬ ਦੀ ਜਨਤਾ ਨਾਲ ਜੁੜਦੀ ਨਹੀਂ, ਤਦ ਤੱਕ ਇਸ ਯੁੱਧ ਨੂੰ ਜਿਹੜਾ ਹੈ ਜਿੱਤਣਾ ਬਹੁਤ ਮੁਸ਼ਕਲ ਹੈ। ਸੋ ਆਪ ਸਭ ਪੰਜਾਬ ਵਾਸੀਆਂ ਦਾ, ਪਿੰਡ ਵਾਸੀਆਂ ਦਾ, ਹਲਕਾ ਨਿਵਾਸੀਆਂ ਦੇ ਕੋਲ ਇਹੀ ਅਸੀਂ ਰਿਕੁਐਸਟ ਲੈ ਕੇ ਆਉਂਦੇ ਹਾਂ ਕਿ ਜਿਹੜੀ ਸਰਕਾਰ ਨੇ ਇਹ ਜਿਹੜਾ ਯੁੱਧ ਛੇੜਿਆ ਹੈ, ਤੁਸੀਂ ਇਹਦੇ ਵਿੱਚ ਸਰਕਾਰ ਦਾ ਸਾਥ ਦਿਓ, ਪੁਲਿਸ ਪ੍ਰਸ਼ਾਸਨ ਦਾ ਜਿਹੜਾ ਹੈ ਸਾਥ ਦਿਓ। ਆਪ ਜੀ ਦੇ ਪਿੰਡ ਦੇ ਵਿੱਚ ਜੇਕਰ ਕੋਈ ਵੀ ਬੱਚਾ ਨਸ਼ਾ ਕਰਦਾ ਹੈ, ਸਰਪੰਚ ਸਾਹਿਬ ਨੂੰ ਦੱਸੋ। ਜੇ ਸਰਪੰਚ ਸਾਹਿਬ ਦੀ ਨੌਲੇਜ ਨਹੀਂ ਹੈਗਾ, ਕਈ ਵਾਰ ਅਸੀਂ ਪਰਦਾ ਪਾਉਂਦੇ ਹਾਂ ਕਿ ਬੱਚੇ ਨੂੰ ਬਦਨਾਮੀ ਹੋਏਗੀ ਜਾਂ ਪੁਲਿਸ ਉੱਤੇ ਪਰਚਾ ਕਰ ਦੇਗੀ। ਜੋ ਬੱਚੇ ਨਸ਼ਾ ਕਰਦੇ ਆ, ਉਹਨਾਂ ਦੇ ਉੱਤੇ ਕਿਸੇ ਤੇ ਵੀ ਪੁਲਿਸ ਪਰਚਾ ਨਹੀਂ ਕਰੇਗੀ। ਸੋ ਆਪ ਜੀ ਦੇ ਕੋਲ ਵਧੀਆ ਮੌਕਾ ਆ, ਸਰਕਾਰ ਤੁਹਾਡਾ ਸਾਥ ਦੇ ਰਹੀ ਹੈ। ਉਹਨਾਂ ਬੱਚਿਆਂ ਨੂੰ ਨਸ਼ਾ ਛਡਾਉਣ ਦੇ ਵਿੱਚ ਤੁਸੀਂ ਮਦਦ ਕਰੋ, ਭਲੇ ਦਾ ਕੰਮ ਹੈ। ਸਰਪੰਚ ਸਾਹਿਬ ਨੂੰ ਦੱਸੋ, SHO ਸਾਹਿਬ ਨੂੰ ਦੱਸੋ। ਸਾਡੇ ਮੰਤਰੀ ਸਾਹਿਬ ਹੈ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੇ ਦਫ਼ਤਰ ਦੇ ਵਿੱਚ ਤਿੰਨ OSD ਬੈਠਦੇ ਨੇ। ਇਕਬਾਲ ਸਿੰਘ ਜੀ ਸਾਡੇ ਨਾਲ ਅੱਜ ਆਏ ਹੋਏ ਨੇ ਤੇ ਰਿਸ਼ਪਾਲ ਸਿੰਘ ਜੀ ਤੇ ਜਸਪਾਲ ਸਿੰਘ ਜੀ, ਇਹਨਾਂ ਨੂੰ ਵੀ ਮਿਲ ਸਕਦੇ ਹੋ। ਮੇਰਾ ਨੰਬਰ ਵੀ ਸਰਪੰਚ ਸਾਹਿਬ ਨੂੰ ਮੈਂ ਦੇ ਦਿੱਤਾ। ਕੋਈ ਬੱਚੇ ਦਾ ਨਸ਼ਾ ਛਡਾਉਣ 'ਚ ਹੈਲਪ ਚਾਹੀਦੀ ਹੈ ਤੇ ਸਰਬਜੀਤ ਸਿੰਘ ਸੈਣੀ ਮੇਰਾ ਨਾਂ ਹੈ। ਸਰਪੰਚ ਸਾਹਿਬ ਨੇ ਕੱਲ੍ਹ ਮੈਂ ਕਿਹਾ ਸੀ ਮੇਰਾ ਨੰਬਰ ਐਡ ਕਰ ਦਿਓ। ਸੋ ਅਸੀਂ ਪੰਜਾਬ ਨੂੰ ਇੱਕ ਸਾਫ਼ ਸੁਥਰਾ ਰੰਗਲਾ ਪੰਜਾਬ ਤਦੇ ਬਣਾ ਸਕਦੇ ਹਾਂ ਜਦੋਂ ਇਹਨੂੰ ਨਸ਼ਿਆਂ ਤੋਂ ਮੁਕਤ ਕਰ ਦੇਵਾਂਗੇ। ਕਿਸੇ ਵੀ ਨਸ਼ਾ ਕਰਨ ਵਾਲੇ ਬੱਚੇ ਤੇ ਪੁਲਿਸ ਪਰਚਾ ਬਿਲਕੁਲ ਨਹੀਂ ਕਰੇਗੀ, ਇਹ ਗਰੰਟੀ ਹੈ।
ਜੋ ਨਸ਼ਾ ਤਸਕਰੀ ਕਰਦੇ ਆ, ਨਸ਼ਾ ਵੇਚਦੇ ਆ, ਉਹ ਚਾਹੇ ਆਪ ਜੀ ਦੇ ਪਿੰਡ ਦਾ ਹੋਵੇ, ਚਾਹੇ ਬਾਹਰੋਂ ਆਉਂਦਾ ਹੋਵੇ, ਤੁਸੀਂ ਇੱਕ ਵਾਰੀ ਉਹਨੂੰ ਸਮਝਾਓ, ਨਿਗਾਹ ਰੱਖੋ ਆਉਂਦੇ ਜਾਂਦੇ ਦੀ, ਉਹਦੀਆਂ ਹਰਕਤਾਂ ਤੇ ਧਿਆਨ ਰੱਖੋ। ਪਿੰਡ ਦੇ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਸਮਝਾਓ ਉਹਨੂੰ, ਇੱਕ ਵਾਰੀ ਸਮਝਾਓ, ਨਹੀਂ ਸਮਝਦਾ SHO ਸਾਹਿਬ ਨੂੰ ਕੰਪਲੇਂਟ ਕਰੋ। ਅਗਲਾ ਕੰਮ SHO ਸਾਹਿਬ ਦਾ, ਉਹ ਆਪੇ ਸਾਂਭ ਲੈਣਗੇ। ਉਹਦੇ ਉੱਤੇ ਪਰਚਾ ਕੀਤਾ ਜਾਊਗਾ, ਜੇਲ੍ਹ 'ਚ ਸੁੱਟਿਆ ਜਾਊਗਾ। ਪੂਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ, ਚਾਹੇ ਆਪਣੇ ਪਿੰਡ ਦਾ ਹੋਵੇ, ਚਾਹੇ ਬਾਹਰਲੇ ਪਿੰਡ ਦਾ ਹੋਵੇ, ਨਾ ਤਾਂ ਉਹਦੀ ਜ਼ਮਾਨਤ ਕਰੋ, ਨਾ ਕਰਾਓ। ਜੇ ਕੋਈ ਉਹਦੀ ਜ਼ਮਾਨਤ ਦੇਣ ਜਾਂਦਾ ਹੈ ਤਾਂ ਉਹਨੂੰ ਰੋਕੋ। ਇਹ ਸਾਡੀ ਜ਼ਿੰਮੇਵਾਰੀ ਹੈ। ਇਹ ਵਜਨ ਸਾਨੂੰ ਆਪਣੇ ਮੋਢਿਆਂ ਤੇ ਚੱਕਣਾ ਹੀ ਪੈਣਾ ਹੈ, ਜੇਕਰ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਹੈ। ਪੰਜਾਬ ਸਾਰਿਆਂ ਦਾ ਸਾਂਝਾ ਹੈ, ਇਸ ਕਰਕੇ ਇਸ ਯੁੱਧ ਦੇ ਵਿੱਚ ਸਾਨੂੰ ਆਪਣੇ ਹਿੱਸੇ ਦਾ ਜਿਹੜਾ ਉਹ ਯੋਗਦਾਨ ਪਾਉਣਾ ਹੀ ਪੈਣਾ ਹੈ। ਸੋ ਸਾਨੂੰ ਸਾਰਿਆਂ ਨੂੰ ਤਿਆਰ ਰਹਿਣਾ ਚਾਹੀਦਾ। ਮੈਂ ਇਹੀ ਉਮੀਦ ਕਰਦਾ ਕਿ ਆਪ ਸਭ ਸਰਕਾਰ ਦਾ ਪੂਰਾ ਸਾਥ ਦਿਓਗੇ।